ਸਭ ਦੁਨੀਆ ਨੂੰ ਪਤਾ ਹੈ ਕਿ ਮੇਰੀ ਬੇਟੀ ਮੇਰੇ ਕੋਲ ਨਹੀਂ ਆਉਂਦੀ।
ਅੱਖਾਂ ਕਿਉਂ ਪੱਟਦੇ ਹੋ?
ਬਸ ਕੀ ਕਰੀਏ ਫਿਰ?
ਨਹੀਂ ਮਾਤਾ ਜੀ, ਨਹੀਂ, ਛੱਡੋ। ਇਹ ਨਾ ਛੋਟੀ ਜਿਹੀ ਗਿਫਟ ਹੈ ਤੁਹਾਡੇ ਲਈ, ਦੀਵਾਲੀ ਆ ਰਹੀ ਹੈ, ਇਹ ਛੋਟਾ ਜਿਹਾ ਗਿਫਟ ਹੈ। ਮਾਤਾ ਜੀ, ਇਹ ਮੈਂ ਤੁਹਾਡੇ ਲਈ ਲਿਆਈ ਹਾਂ। ਤੁਸੀਂ ਪੰਜਾਬੀ ਪੜ੍ਹ ਲੈਂਦੇ ਹੋ? ਹਾਂਜੀ। ਥੋੜਾ ਮੈਂ ਕਾਰਡ ਬਣਵਾ ਕੇ ਦਿੰਦੇ ਆ ਮੇਨ ਹੈਲਥ ਦਾ। ਹੋਰ ਸਰਕਾਰ ਵੱਲੋਂ ਵੀ ਜਿਹੜੀਆਂ ਸੀਨੀਅਰ ਸਿਟੀਜ਼ਨ ਨੂੰ ਸੁਵਿਧਾਵਾਂ ਦੇਣਾ। ਤੁਸੀਂ ਕਿਰਾਇਆ ਕਿੰਨਾ ਦਿੰਦੇ ਹੋ ਘਰ ਦਾ?
ਘਰ ਦਾ ਮਕਾਨ ਤਾਂ ਮੇਰਾ ਆਪਣਾ।
ਆਪਣਾ ਹੈ। ਉਸ ਮਕਾਨ ਵਿੱਚ ਤਾਂ ਕੋਈ ਮੁਸ਼ਕਿਲ ਨਹੀਂ ਤੁਹਾਨੂੰ?
ਪੰਜਾਬ ਰਾਜ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਮਨੀਸ਼ਾ ਗੁਲਾਟੀ SocialMedia ਤੇ ਮਸ਼ਹੂਰ ਹੋਈ ਪਰਾਂਠੇ ਵਾਲੀ ਆਂਟੀ ਕਮਲੇਸ਼ ਕੁਮਾਰੀ ਨੂੰ ਮਿਲਣ ਪਹੁੰਚੇ ਅਤੇ ਉਹਨਾਂ ਨੂੰ ਕੰਬਲ, ਫਲਾਂ ਦੀ ਟੋਕਰੀ ਅਤੇ ਇੱਕ ਪ੍ਰਸ਼ੰਸਾ ਪੱਤਰ ਭੇਟ ਕੀਤਾ। ਸੋਸ਼ਲ ਮੀਡੀਆ ਉੱਤੇ ਮਸ਼ਹੂਰ ਹੋਈ ਇਸ ਬਜ਼ੁਰਗ ਔਰਤ ਨੂੰ ਪੈਨਸ਼ਨ ਅਤੇ ਸੀਨੀਅਰ ਸਿਟੀਜ਼ਨ ਮੇਨਟੇਨੈਂਸ ਐਕਟ ਦੇ ਤਹਿਤ ਸਾਰੇ ਲਾਭ ਪ੍ਰਸ਼ਾਸਨ ਦੁਆਰਾ ਦੇਣ ਦੇ ਨਿਰਦੇਸ਼ ਜਾਰੀ ਕੀਤੇ ਨੇ। ਉਹਨਾਂ ਨੇ ਬਜ਼ੁਰਗ ਔਰਤ ਦੀ ਧੀ ਤੇ ਕਾਰਵਾਈ ਕਰਨ ਦੇ ਵੀ ਨਿਰਦੇਸ਼ ਪੁਲਿਸ ਨੂੰ ਜਾਰੀ ਕੀਤੇ ਨੇ। ਦੇਖੋ ਕੁਝ ਤਸਵੀਰਾਂ।
ਇਹ ਨਾ ਛੋਟੀ ਜਿਹੀ ਗਿਫਟ ਹੈ ਤੁਹਾਡੇ ਲਈ, ਦੀਵਾਲੀ ਆ ਰਹੀ ਹੈ, ਇਹ ਛੋਟਾ ਜਿਹਾ ਗਿਫਟ ਹੈ। ਮਾਤਾ ਜੀ, ਇਹ ਮੈਂ ਤੁਹਾਡੇ ਲਈ ਲਿਆਈ ਹਾਂ। ਤੁਸੀਂ ਪੰਜਾਬੀ ਪੜ੍ਹ ਲੈਂਦੇ ਹੋ? ਮਾਤਾ ਜੀ,
ਇੱਧਰ ਦੇਖੋ ਮਨੀਸ਼ਾ ਮੈਮ।
ਉੱਧਰ ਦੇਖੋ ਮਾਤਾ ਜੀ।
ਮਨੀਸ਼ਾ ਗੁਲਾਟੀ ਨੇ ਬਜ਼ੁਰਗ ਮਹਿਲਾ ਨੂੰ ਮਿਲ ਉਸ ਨਾਲ ਉਸ ਦਾ ਦਰਦ ਵੰਡਾਇਆ। ਇੰਨਾ ਹੀ ਨਹੀਂ, ਮਨੀਸ਼ਾ ਨੇ ਮਾਤਾ ਦੇ ਹੱਥ ਦਾ ਬਣਿਆ ਪਰਾਠਾ ਵੀ ਖਾਧਾ।
ਮੇਰੀ ਬੇਟੀ ਮੇਰੇ ਕੋਲ ਨਹੀਂ ਆਉਂਦੀ।
ਅੱਖਾਂ ਕਿਉਂ ਪੱਟਦੇ ਹੋ?
ਬਸ ਕੀ ਕਰੀਏ ਫਿਰ?
ਨਹੀਂ ਮਾਤਾ ਜੀ, ਨਹੀਂ, ਛੱਡੋ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ
ਦੋਨੇ ਮਾਈਕ ਆ ਰਹੇ ਸਾਰਿਆਂ ਦੇ।
ਅੱਜ ਕਿੰਨੇ ਸਾਰੇ ਬੱਚੇ ਆ ਕੇ ਖੜੇ ਹੋ ਗਏ ਤੁਹਾਡੀ ਸਪੋਰਟ ਵਿੱਚ। ਕੋਈ ਗੱਲ ਨਹੀਂ ਮਾਤਾ ਜੀ। ਰਿਸਪੌਂਸਿਬਲ ਹੈ ਤੁਹਾਡੀ ਇਹ ਅੱਜ ਤੁਸੀਂ ਕਰ ਰਹੇ ਹੋ ਨਾ, ਉਹ ਦੋਸ਼ੀ ਹੈ ਕਾਨੂੰਨ ਦੀ ਨਜ਼ਰਾਂ 'ਚ।
ਪੰਡਿਤ ਜੀ ਨੇ ਮਨਾ ਕਰਤਾ।
ਉਹਨੂੰ ਮੈਂ ਬੁਲਾ ਕੇ ਰਹਾਂਗੀ ਤੇ ਪੁੱਛ ਕੇ ਰਹਾਂਗੀ। ਠੀਕ ਹੈ, ਤੁਹਾਡਾ ਮੈਂ ਕਾਰਡ ਬਣਵਾ ਕੇ ਦਿੰਦੇ ਆ ਮੇਨ ਹੈਲਥ ਦਾ। ਹੋਰ ਸਰਕਾਰ ਵੱਲੋਂ ਵੀ ਜਿਹੜੀਆਂ ਸੀਨੀਅਰ ਸਿਟੀਜ਼ਨ ਨੂੰ ਸੁਵਿਧਾਵਾਂ ਦੇਣਾ। ਤੁਸੀਂ ਕਿਰਾਇਆ ਕਿੰਨਾ ਦਿੰਦੇ ਹੋ ਘਰ ਦਾ?
ਘਰ ਦਾ ਮਕਾਨ ਤਾਂ ਮੇਰਾ ਆਪਣਾ।
ਆਪਣਾ ਹੈ। ਉਸ ਮਕਾਨ ਵਿੱਚ ਤਾਂ ਕੋਈ ਮੁਸ਼ਕਿਲ ਨਹੀਂ ਤੁਹਾਨੂੰ?
70 ਸਾਲ ਦੀ ਇਹ ਬਜ਼ੁਰਗ ਵਕਤ ਦੀ ਮਾਰੀ ਪਰੌਂਠੇ ਬਣਾ ਵੇਚ ਆਪਣਾ ਗੁਜ਼ਾਰਾ ਕਰਦੀ ਹੈ। ਕਮਲੇਸ਼ ਕੁਮਾਰੀ ਪਿਛਲੇ 30 ਸਾਲ ਤੋਂ ਫਗਵਾੜਾ ਗੇਟ 'ਚ ਰਾਤ ਨੂੰ ਪਰੌਂਠੇ ਬਣਾਉਣ ਦਾ ਕੰਮ ਕਰਦੀ ਹੈ ਅਤੇ ਉਮਰ ਦੇ ਇਸ ਪੜਾਅ 'ਚ ਉਸ ਦੀਆਂ ਮੁਸ਼ਕਲਾਂ ਬਾਰੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ। ਉਸ ਦੀ ਧੀ ਅਤੇ ਜਵਾਈ ਨੇ ਉਸ ਨੂੰ ਘਰ ਵਿੱਚ ਰੱਖਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਤਰ੍ਹਾਂ ਦੀਆਂ ਪਤਾ ਨਹੀਂ ਕਿੰਨੀਆਂ ਕੁ ਮਾਵਾਂ ਸੜਕਾਂ ਤੇ ਰੁਲ ਰਹੀਆਂ ਹੋਣਗੀਆਂ, ਦਰ-ਦਰ ਦੀਆਂ ਠੋਕਰਾਂ ਖਾ ਰਹੀਆਂ ਹੋਣਗੀਆਂ। ਅਜਿਹੀਆਂ ਮਾਵਾਂ ਨੂੰ ਉਹਨਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ ਅਤੇ ਸਰਕਾਰ ਨੂੰ ਕਾਨੂੰਨ ਸਖਤ ਬਣਾਉਣੇ ਚਾਹੀਦੇ ਨੇ ਕਿ ਮਾਂ-ਪਿਓ ਨੂੰ ਔਲਾਦ ਘਰ ਤੋਂ ਬਾਹਰ ਕੱਢਣ ਦੀ ਹਿੰਮਤ ਨਾ ਕਰੇ। ਕੀ ਕਹਿਣਾ ਹੈ ਮਨੀਸ਼ਾ ਗੁਲਾਟੀ ਦਾ, ਆਓ ਦੇਖਦੇ ਹਾਂ।
ਹਾਂਜੀ, ਸੋਸ਼ਲ ਮੀਡੀਆ ਦੁਆਰਾ ਹੀ ਸਾਡੇ ਧਿਆਨ ਵਿੱਚ ਲਿਆ ਜਾ ਰਿਹਾ ਸੀ ਜਿਹੜਾ ਕਿ ਉਹ ਮਾਤਾ ਜੀ ਰੋਡ ਤੇ ਖਾਣਾ ਬਣਾ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ, ਤੇ ਬੜਾ ਹੀ ਇੱਕ ਇਹ ਦੁਖਦ ਸੀ ਕਿ ਜਿਨ੍ਹਾਂ ਬੱਚਿਆਂ ਨੂੰ ਪਾਲ ਪੋਸ ਕੇ, ਜਿੱਥੋਂ ਉਹਨਾਂ ਨੇ ਪਾਲ ਪੋਸ ਕੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਬੇਟੀ ਦਾ ਹਸਬੈਂਡ ਸੂਬੇਦਾਰ ਤੇ ਇਹ ਹਾਲ ਅੱਜ ਮਾਂ ਦਾ ਕੀਤਾ ਹੋਇਆ, ਤੇ ਬੜਾ ਦੁਖਦ ਸੀ। ਤੇ ਆਪਾਂ ਬੇਟੀ ਨੂੰ ਕਟਘਰੇ 'ਚ ਜ਼ਰੂਰ ਖੜਾ ਕਰਾਂਗੇ, ਕਿਉਂਕਿ ਕਾਨੂੰਨ ਦੇ ਮੁਤਾਬਿਕ ਕੁੜੀ ਵੀ ਉਨੀ ਰਿਸਪੌਂਸੀਬਲ ਹੈ ਮਾਂ ਦੀ ਦੇਖ ਰੇਖ ਦੀ। ਤੇ ਸਾਡੇ ਕੋਲ ਇੱਥੇ ACP Jalandhar, DSP ਸਾਹਿਬ, ਸਾਡੇ SDM ਸਾਹਿਬ, ਬਹੁਤ ਉਮਦਾ ਆਫੀਸਰ ਪਹਿਲੇ ਤੋਂ ਹੀ ਮੌਕੇ ਤੇ ਮੌਜੂਦ ਸੀ, ਇਹ ਧਿਆਨ ਰੱਖਣਗੇ। ਹੋਰ ਇਹਨਾਂ ਦੋਨਾਂ ਨੂੰ ਜਿਹੜੀ ਸਰਕਾਰ ਵੱਲੋਂ ਇੱਕ ਪੈਨਸ਼ਨ ਦਿੱਤੀ ਜਾਂਦੀ ਹੈ, ਉਹ ਤੇ ਦੋਨੋਂ ਮਾਤਾ ਜੀ ਇਹ ਲੈ ਰਹੇ ਨੇ, ਪਰ ਫਿਰ ਵੀ ਇਹਨਾਂ ਦੇ ਜਿਹੜੇ ਹੈਲਥ ਇਸ਼ੂਜ਼ ਨੇ, ਉਹ ਸਾਡੇ ਡਿਪਟੀ ਕਮਿਸ਼ਨਰ ਤੇ SDM ਸਾਹਿਬ ਦੇਖਣਗੇ ਕਿ ਇਹਨਾਂ ਨੂੰ ਕੋਈ ਮੁਸ਼ਕਿਲ ਨਾ ਆਏ। ਔਰ ਸਾਡੀ ਕੋਸ਼ਿਸ਼ ਹੋਏਗੀ ਕਿ ਇੱਕ ਇਹੋ ਜਿਹੀ ਕਮੇਟੀ ਬਣਾ ਦਿੱਤੀ ਜਾਏ ਜਿਹਦੇ ਨਾਲ ਆਪਾਂ ਅਪੀਲ ਕਰਾਂਗੇ ਜਲੰਧਰ ਦੇ ਲੋਕਾਂ ਨੂੰ ਕਿ ਜੇ ਕੋਈ ਇਹੋ ਜਿਹੇ ਬਜ਼ੁਰਗਾਂ ਦੀ ਮਦਦ ਕਰਨੀ ਚਾਹੀਦੀ ਹਰ ਹਾਲਤ ਥਰੂ ਇਸ ਕਮੇਟੀ ਦੇ, ਕੋਈ NGO ਵਿੱਚ ਇਨਵੋਲਵ ਨਾ ਹੋਏ, ਥਰੂ ਹਾਂ ਪੰਜਾਬ ਦੇ ਹਰੇਕ ਜ਼ਿਲ੍ਹੇ ਵਿੱਚ ਥਰੂ ਸਾਡੇ ਐਡਮਿਨਿਸਟ੍ਰੇਸ਼ਨ ਥਰੂ ਮਦਦ ਕਰ ਸਕਦੇ ਨੇ।
ਕਈ ਉਹਨਾਂ ਮਾਤਾ ਦਾ ਕਹਿਣਾ ਹੈ ਵੀ ਮੈਂ ਕਈ MLA ਕੋ ਗਿਆ, ਉਹਨਾਂ ਨੇ ਕੋਈ ਹਾਲੇ ਤੱਕ ਸਾਡੀ ਕੋਈ।
ਦੇਖੋ, ਇਹ ਪੋਲੀਟੀਕਲ ਹੈ, ਇਹਦੇ ਬਾਰੇ 'ਚ ਮੈਂ ਕੋਈ ਕਮੈਂਟ ਨਹੀਂ ਕਰਨਾ ਚਾਹੁੰਦੀ। ਮੈਨੂੰ ਨਹੀਂ ਪਤਾ ਕਿਸ ਵੇਲੇ ਇਹ ਗਏ ਨੇ ਜਾਂ ਕੀ ਮਜਬੂਰੀ ਸੀ। ਮੈਨੂੰ ਸਿਰਫ ਆਪਣੇ ਕਮਿਸ਼ਨ ਦੇ ਹੱਕ ਨਾਲ ਮਤਲਬ ਹੈ ਕਿ ਇਹਨਾਂ ਨੂੰ ਇਹਨਾਂ ਦੇ ਰਾਈਟਸ ਮਿਲਣੇ ਚਾਹੀਦੇ।